ਅਸੀਂ ਇਸ ਵਕਤ ਜਿਹੜਾ ਕਿ ਪੰਜਾਬ ਦੇ ਹਾਲਾਤਾਂ ਸੰਬੰਧੀ ਗੱਲਾਂ ਬਾਤਾਂ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ, ਦੱਸ ਰਹੇ ਨੇ, ਕਿਉਂਕਿ ਜਿਹੜੇ ਸਾਬਕਾ ਵਿਧਾਇਕ ਰਹਿ ਗਏ ਇੱਥੇ ਵਰਿੰਦਰ ਕੌਰ ਲੂੰਬਾ, ਉਹਨਾਂ ਦੇ ਪਤੀ ਨੇ ਡੀਟੀਓ ਕਰਨ ਸਿੰਘ, ਇਹਨਾਂ ਵੱਲੋਂ ਦੱਸਿਆ ਗਿਆ ਕਿ ਅਫਸਰਸ਼ਾਹੀ ਦਾ ਜ਼ਿਆਦਾ ਬੋਲਬਾਲਾ ਹੈ ਔਰ ਜਿਹੜੇ ਕਿ ਕੋਈ ਵੀ ਕੰਮ ਹੈ ਇੱਥੇ ਹਾਈ ਕੋਰਟ ਤੋਂ ਬਿਨਾਂ ਔਰ ਹਾਈ ਕੋਰਟ ਦੇ ਵਿੱਚ ਹੀ ਬਾਰ-ਬਾਰ ਹਰ ਇੱਕ ਨੂੰ ਗੁਹਾਰ ਲਾਣੀ ਪੈਂਦੀ ਹੈ, ਕਿਉਂ ਨਹੀਂ ਕੰਮ ਹੁੰਦੇ, ਕਿਸੇ ਦੇ ਕੰਮ ਨਹੀਂ ਹੁੰਦੇ, ਕਿਉਂਕਿ ਇਸ ਤਰ੍ਹਾਂ ਦੇ ਜਿਹੜਾ ਮਾਹੌਲ ਸਾਜਿਆ ਗਿਆ ਹੈ, ਕਿਸੇ ਨੂੰ ਇਨਸਾਫ ਦੇਣਾ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਖੜ੍ਹੀ ਹੋਵੇ ਤਾਂ ਉਹਦੇ ਸਬੰਧ ਦੇ ਵਿੱਚ ਵੀ ਇਹਨਾਂ ਨੇ ਕੁਝ ਵਿਚਾਰ ਰੱਖੇ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਸੁਣਾਉਂਦੇ ਤੁਹਾਨੂੰ ਕਿਸ ਤਰ੍ਹਾਂ ਦੇ ਅੱਜ ਦੇ ਇਹਨਾਂ ਦੇ ਵਿਚਾਰ ਨੇ।
ਪਿਛਲੇ ਵੀਡੀਓ 'ਚ ਜਿਵੇਂ ਆਪ ਜੀ ਨੂੰ ਸਾਰਿਆਂ ਨੂੰ ਦਿਖਾਇਆ ਗਿਆ ਕਿ ਕਿਵੇਂ ਸਾਰਾ ਹੀ ਪੰਜਾਬ ਹੈ, ਇਹ ਹਾਈ ਕੋਰਟ ਨੂੰ ਤੁਰਿਆ ਹੋਇਆ। ਇਹ ਬੜਾ ਗੰਭੀਰ ਮਸਲਾ ਹੈ। ਇਹ ਸਾਰੇ ਹੀ ਅਫਸਰਸ਼ਾਹੀ, ਚਾਹੇ ਉਹ ਬਲਾਕ ਲੈਵਲ ਦੀ ਹੈ, ਚਾਹੇ ਤਹਿਸੀਲ ਲੈਵਲ ਦੀ ਹੈ, ਚਾਹੇ ਜ਼ਿਲ੍ਹਾ ਲੈਵਲ ਦੀ ਹੈ, ਚਾਹੇ ਡਾਇਰੈਕਟੋਰੇਟ ਲੈਵਲ ਦੀ ਹੈ, ਚਾਹੇ ਪ੍ਰਸ਼ਾਸਨਿਕ ਮੁਖੀ ਨੇ ਸੈਕਟਰੀ ਲੈਵਲ ਦੇ, principal secretary, additional chief secretary, ਬਿਲਕੁਲ ਇਹ ਕੰਮ ਕਰਨਾ, ਕੋਈ ਰਿਸਕ ਲੈਣਾ, ਮਤਲਬ ਹਰ ਗੱਲ ਨੂੰ ਇਹ ਕਹਿਣਾ ਵੀ ਮੈਂ ਤਾਂ ਨਹੀਂ ਜੀ ਰਿਸਕ ਲੈਂਦਾ ਹੈਗਾ। ਆਪਣੀ ਡਿਊਟੀ ਨਿਭਾਉਣ ਦੇ ਵਿੱਚ ਵੀ ਆਨਾਕਾਨੀ ਕਰਨੀ ਤੇ ਹਰ ਬੰਦੇ ਨੂੰ ਇੱਧਰ ਨੂੰ ਤੋਰਨਾ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ। ਔਰ ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਹਾਂ ਕਿ ਜਦ ਕੋਰਟ ਦੇ ਵਿੱਚੋਂ ਕੋਈ ਹੁਕਮ ਹੁੰਦਾ ਹੈ ਤੇ ਪਤਾ ਲੱਗਦਾ ਹੈ ਵੀ ਕਿਸੇ ਅਫਸਰ ਨੇ ਜਾਂ ਤਾਂ ਡਿਊਟੀ ਆਪਣੀ ਕੀਤੀ ਹੋਈ ਨਹੀਂ ਹੈਗੀ ਜਾਂ ਜਾਣਬੁੱਝ ਕੇ ਇਨਸਾਫ ਨਹੀਂ ਦਿੱਤਾ, ਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਦਾ ਜ਼ਰੂਰ ਫਿਕਸ ਕਰਨੀਆਂ ਚਾਹੀਦੀਆਂ ਨੇ, ਤਾਂ ਕਿ ਜਿਹੜੀਆਂ ਇਹਨਾਂ ਦੀਆਂ ਡਿਊਟੀਆਂ ਨੇ ਬਿਊਰੋਕ੍ਰੇਸੀ ਦੀਆਂ, ਇਹ ਆਪਣੀਆਂ ਇਹ ਨਿਭਾਉਣ। ਔਰ ਨਹੀਂ ਤਾਂ ਇਹਦਾ ਲੋਕ 2027 ਦੇ ਵਿੱਚ ਚੰਗੀ ਤਰ੍ਹਾਂ ਜਵਾਬ ਦੇਣਗੇ ਇਸ ਬੇਇਨਸਾਫੀ ਦਾ। ਔਰ ਇਹ ਜਿਹੜਾ ਹਰ ਹੀ ਬੰਦਾ ਹਾਈ ਕੋਰਟ ਨੂੰ ਤੁਰਿਆ ਹੋਇਆ, ਇਹ ਸਰਕਾਰ ਦੀ ਇੱਕ ਜਿਹੜੀ ਨਾਕਾਮੀ ਹੁੰਦੀ ਹੈ, ਉਹ ਦਰਸਾਉਂਦੀ ਹੈ ਇਹ। ਇਸ ਕਰਕੇ ਆਪਣਾ ਬੇਨਤੀ ਹੈ, ਆਪਣਾ ਆਪਣਾ ਖਿਆਲ ਕਰੋ ਤੇ ਆਪਣੀਆਂ ਆਪਣੀਆਂ ਡਿਊਟੀਆਂ ਜ਼ਰੂਰ ਕਰੋ।
ਇਹ ਸਨ ਕਰਨ ਸਿੰਘ ਡੀਟੀਓ, ਜਿਹੜੇ ਕਿ ਅੱਜ ਦੱਸ ਰਹੇ ਸਨ ਕਿ ਕਿਸ ਤਰ੍ਹਾਂ ਇੱਥੇ ਲੋਕਾਂ ਨੂੰ ਇਨਸਾਫ ਵਾਸਤੇ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਹੈ ਔਰ ਕਿਸ ਤਰ੍ਹਾਂ ਇਨਸਾਫ ਨਹੀਂ ਮਿਲਦਾ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਕਿਸੇ ਦੀ ਸੁਣਵਾਈ ਨਾ ਕਰਨ ਦਾ ਵੀ ਇਹਨਾਂ ਨੇ ਬੀੜਾ ਚੱਕਿਆ ਹੈ। ਦੇਖਣਾ ਹੋਵੇਗਾ ਕਿ ਇਹ ਜਿਹੜਾ ਇਹਨਾਂ ਨੇ ਜਿਹੜੀਆਂ ਹੁਣ ਵਿਚਾਰਾਂ ਰੱਖੀਆਂ ਹੈ ਔਰ ਗੱਲਬਾਤ ਕੀਤੀ ਆ। ਅਸੀਂ ਇਸ ਤਰ੍ਹਾਂ ਦੇ ਤੁਹਾਨੂੰ ਹੋਰ ਵੀ ਜਿਹੜੇ ਕਿ ਵੱਖ-ਵੱਖ ਪਾਰਟੀਆਂ ਦੇ ਜਿਹੜੇ ਪੋਲੀਟੀਕਲ ਲੀਡਰ ਨੇ, ਉਹਨਾਂ ਦੇ ਤੁਹਾਨੂੰ ਵਿਚਾਰ ਸੁਣਾਵਾਂਗੇ।